ਸਾਡੇ ਮਾਨਯੋਗ ਡੀਆਈਜੀ ਬਾਰਡ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸਹਿیل ਕਾਸਮੀਰ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗਵਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ achhi safalta hasil ki hai ki ek blind murder case ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨ ਆ ਹਵਸ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ লাশ ਬਰਾਂਡ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ 364 ਰ 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁਰਖਸ਼ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਕੁੱਟ ਕੇ ਕਿਉਂਕਿ ਸਾਡੇ ਨਾਜਾਇਜ਼ ਰਿਸ਼ਤਿਆਂ ਤੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਗਲਾ ਕੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਨੂੰ ਇੱਕ ਕਰ ਦਿੱਤਾ ਅਗਲੇ 14 ਸਾਲ ਬਾਅਦ ਹੀ ਸੇ ਉਸ ਮਰਦ ਤੱਕ ਨੂੰ ਇਨਸਾਫ ਮਿਲਿਆ ਬਲ ਭਾਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਚ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ ਕਿ ਤਨਾ ਸਿੰਘ ਕੀ ਹੋਇਆ ਤੇ ਕੀ ਕਿਦਾਂ ਕੀਤਾ ਸੀ ਸਰ ਇਦਾਂ ਨੂਹਿੱਦੰ ਮਲਾਹੀ ਨਾ ਉਹ ਕਹਿੰਦਾ ਹੁੰਦਾ ਲੱਗਦਾ ਜੀ ਆਪਨਾ ਇਹ ਕਰਕੇ ਫਿਰ ਉਹ ਫਿਰ ਮਾਂ ਦੀ ਕਹਿੰਦੇ ਜੀ ਹੜਤਾਂ ਤੇ ਫੈਨ ਚਲਦੇ ਨੂਹਿੱਦੰ ਦਰਦ ਰੰਦਾ ਇਹਦੀ ਹੰਗੀ ਦਾ ਮੇਜਰ ਤੇ ਫਾਮੀ ਕਰ ਦਿੰਦੇ ਹਾਂ ਹਾਂ ਹਲਵਾ ਸਰੋਈ ਤੇਰੀ ਕੀ ਚੀਜ਼ ਦੋਣੇ ਨੇ ਨਵਾ ਖਾਣੇ ਦਾ ਪੁੱਤ ਹਾਂ ਲਾਗਣਾ ਤੇ ਇੱਥੇ ਕਿਦਾਂ ਨਾ ਪੁੱਛੀ ਦੱਸਤਾ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਿਹਾ ਆਪਕਿ ਕੋਈ ਮਾਰ ਕੇ ਮੈਨਰ ਨਹੀਂ ਕਰਾਂਗਾ। ਉਹ ਮੁੜੀ ਉਮਰ ਕਿੰਨੀ ਖਿਲੋ? ਉਹ ਤੋਂ ਮਰਾਈ। ਜੋ ਤਾਂ 15 ਸਾਲ ਦੇ ਲੱਗਦੇ। ਜਦੋਂ ਕਤਲ ਕੀਤਾ ਦੋਸਤੋ ਬਾਅਦ ਪਰ ਕਿੱਥੇ ਫਰਾਰ ਹੋ ਗਏ ਦੋਵੇ। ਐਸੀ ਤਾਂ ਆਗਰ ਨਹੀਂ ਚਲੇ। ਹੂੰ ਆਗਰ। ਕਿ ਫਿਰ ਕਿੰਨਾ ਚਿਰ ਰਹੇ ਉੱਥੇ? ਉੱਥੇ 4.5 ਸਾਲ। ਹੂੰ ਕਿੱਥੇ ਰਹਿੰਦੇ ਹੋ ਉਹ ਰਹਿੰਦੇ ਹੁਣ ਉਹ ਤੋਂ ਪੁੱਛਣਾ ਪੜੇ ਨਹੀਂ ਨਹੀਂ ਠੀਕ ਹੈ ਠੀਕ ਹੈ ਪਿੰਡ ਹੀ ਰਹਿੰਦਾ ਇਹਨਾਂ ਨੂੰ ਮੈਨਾ ਕੋਲ ਰਹਿਆ ਹਾਂ ਹਾਂ ਇਹ ਲੜੀ ਵੀ ਨਾਲ ਇਹ ਲੜੀ ਚੌਥੀ ਜੰਦਰੀ ਤੇ ਤੁਸੀਂ ਸਾਰੇ ਉਹ 11 ਸਾਲ ਤੋਂ ਇਕੱਠੇ ਰਹਿੰਦੇ ਹੋ ਉੱਥੇ ਪਿੰਡ ਹੀ ਰਹਿੰਦਾ ਮੈਂ ਪਿੰਡ ਆ ਗਿਆ ਇਹ ਪਹਿਲਾਂ ਠੀਕ ਹੈ ਇਹ ਕੀ ਕਰਕੇ ਆਏ ਹੋ ਬਹਿਣ ਨਾ ਚੱਲੀ ਲੜਦੀ ਇਹਨੂੰ ਮੈਨਾ ਉੱਥੇ ਹਾਂ ਇਹ ਕਿੰਨਾ ਵੀ ਮਾਦਕ ਹੈ ਕਿ ਇਹ ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹੁੰਦਾ ਹਾਂਜੀ ਉੱਥੇ ਇਹ ਤੱਕ 2 ਮਹੀਨਾਂ 8 ਸਾਲ ਹੋ ਗਏ ਆ ਕੀ ਹੋਇਆ ਕੀ ਸੀ ਉਹ ਹੁੰਦਾ ਤੇ ਹੋਈ ਦੱਸ ਸਕਦੇ ਨੇ ਸਰ ਜੀ ਜਦੋਂ ਹੀ ਛੇ ਮਹੀਨਾਂ ਬੱਚਾ ਨਹੀਂ ਲੱਭਾ ਫਿਰ ਕੋਈ ਆ ਗਿਆ ਪਰ ਕੌਣ ਆ ਦੇ ਨਹੀਂ ਕਿਉਂ ਆਇਆ ਅਰਜੇਪੁਰ ਇਹ ਤੁਹਾਡੀ ਕੀ ਲੱਗਦੀ ਹੈ ਅੱਛਾ ਕੀ ਹੋਇਆ ਕੀ ਸਿਧਾਂਤ ਦਾ ਕੇਸ ਤੇ ਪਤਾ ਹੀ ਨਹੀਂ ਕਿਵੇਂ ਹੋਇਆ ਸਾਨੂੰ ਤੇ ਨਾਲ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੁੜਾ ਆਇਆ ਸਭ ਮੁੜਾ ਕਿੱਥੇ ਆ ਇਹਾਂ ਦੀ ਪੂਨੇ ਕੱਲੇ ਤਿੰਨ ਮਹੀਨੇ ਸਾਨੂੰ ਇਹਨਾਂ ਲਾਹਾ ਲਾ ਰਹੇ ਆ ਪੂਨੇ ਕਲੇ ਆਖ ਨੂੰ ਚੱਕਾ ਤੇ ਤਿੰਨ ਮਹੀਨੇ ਦੀ ਕੇ ਮੈਂ ਤੇ ਦੁਕਾਨ ਦੇ ਤੇ ਮੇਰੇ ਫੋਨ ਤੇ ਗੱਲ ਕਰਾ ਦੇਗੀ ਇਹਨੂੰ ਆਖ ਫਿਰ ਹੀ ਨਾ ਪਛਿਆ ਨੇ ਟਾਈਮ ਨਾਲ ਇਹਦਾ ਤੇ ਮੁੜ ਕੇ ਉਹਦੇ ਫਰਾ ਆ ਰਿਹਾ ਤੁਹਾਡਾ ਭਰਾ ਕੀ ਕਰਦਾ ਸੀ ਜੀ ਉਹ ਹੀ ਦਰਵਾਜ਼ਾ ਹੋ ਗਿਆ ਕਿ ਤਰਾ ਹੀ ਦੱਸਾ ਮਾਤੇ ਇਸ ਤੋਂ ਦੇ ਨੋ ਨੰਬਰ 10 95 ਹੈ ਬਈ ਜਾਨ ਇਹ ਮੋੜਾ ਦਾ ਤੇ ਅਰੇ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਥੋਪਿਆ ਇਹ ਉਹਨੇ ਭੱਜੇ ਜਾਂਦਾ ਪੱਕਾ ਹੋਇਆ ਉਹ ਤੋਂ ਫੜ ਲਓ ਬੱਚੇ ਮੁੰਡੇ ਚਾਉਂਦਾ ਮੋੜਾ ਉਦੋਂ 12:00 ਉਹਨੇ ਮਾਰਿਆ ਹਾਂ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਜਿਹੜਾ ਇਹਨਾਂ ਦੀ ਹੈ ਆਹ ਇਹ ਤਾਂ ਸਾਡਾ ਸੰਜਾ ਸਾਡੇ ਮਾ ਦਾ ਘਰ ਛੋਟਾ ਪ੍ਰਾਇਸ ਤੇ ਨਹੀਂ ਦਾ ਇਹ ਸਾਡੇ ਕਾਜ ਲੜਾਈ ਨੂੰ ਇਹ ਨਹੀਂ ਨਾ ਆਹ ਥਾਂ ਲੱਗਦਾ ਸ਼ੱਕ ਨਹੀਂ ਹੈ ਤੇ ਇਹ ਸੰਜਾ ਹੀ ਸਾਡਾ ਉਹਨਾਂ ਚ ਕਿੱਥੋਂ ਲੱਭੇ ਬਰੇ ਕਿੱਥੋਂ ਲੱਭੇ ਇਹਦੇ ਮਲਾਜਮੇ ਲੱਭੇ ਨੇ ਉਧਰ ਤੇ ਜਲਦੀ ਮੈਨੂੰ ਤਾਂ ਫਿਰਿਆ ਨਹੀਂ ਜਾਣਾ। ਬਨਾਲੋ ਤੇ ਕਿੱਥੇ ਰਹਾਂਗਾ? ਇਹਨਾਂ ਬੜਾ ਚਿਰ ਹੋ ਗਿਆ ਐਨ ਤੇ ਦੋ ਕਮਰੇ ਦੇ ਹੀ। ਹਾਂ। ਠੀਕ ਹੈ। ਤੇ ਕੀ ਹੋਇਆ? ਕਿਸ਼ੂਦੋ ਕੀ ਗੱਲ ਹੋਈ ਸੀ ਕਿੱਦਾਂ ਮਾਰੇ? ਗੱਲ ਇਦਾਂ ਹੋਈ ਸੀ ਕੰਡਾ ਟਪ ਟਪ ਹੁੰਦਾ ਹੈ ਤਾਂ ਤਾਂ ਕਰਦੇ। ਹਾਂ। ਕਿੱਦਾਂ ਮਾਰੇ? ਮੈਂ ਫਿਰ ਇਹਨਾਂ ਘਰ ਕੋਲ ਟਕੇ ਮਾਰੇ। ਦੇ ਕਿੱਥੇ ਨੱਪਿਆ? ਨੱਪਿਆ ਇੱਥੇ ਹੀ ਆ। ਵੀ ਤਾਂ ਮਨੋ ਹਣ ਮੈਨੂੰ ਬੜਾ ਚਿਰ ਹੋ ਗਿਆ ਨੇ ਇਕੱਲੇ ਨੂੰ ਤੇ ਮੈਂ ਸਾਲ ਹੋ ਗਏ। ਠਰੋ ਤੇਰਾ ਉਹ ਕਮਰੇ ਸ਼ੇਅਰ ਕਰ ਲਓ ਦੋ ਕਮਰੇ ਕੋਈ ਤਾਂ ਆਸੇ। 아나 <laughs>